ਅੱਛਾ ਨਿਰਮਲ ਸਿੰਘ ਜੀ, ਥੋੜੀ ਜਿਹੀ ਫਿਰ ਜਾਣਕਾਰੀ ਦਿਓ ਜਿਹੜਾ ਤੁਸੀਂ ਅੱਜ ਸਾਨੂੰ ਇੱਥੇ ਸੱਦਿਆ।
ਸਰ ਉਹ ਜਿਹਦੀ ਮੇਰੇ ਬ੍ਰਦਰ ਦੀ ਡੈਥ ਹੋ ਗਈ ਸਰ ਤਿੰਨ ਇੱਕੀ ਤਿੰਨ ਨੂੰ ਸਰ, ਇਹਨਾਂ ਕਤਲ ਕਰਤਾ ਘਰ ਸੱਦ ਕੇ, ਮਤਲਬ ਵੀ ਬ੍ਰਦਰ ਦੀ ਕਤਲ ਕਰਤਾ ਹੋਇਆ ਜੀ।
ਉੱਚੀ ਬੋਲੋ। ਕਿੰਨਾ ਨੇ ਕਿੰਨਾ ਨੇ ਕਤਲ ਕੀਤਾ?
ਇਹ ਸਰ ਜਸਵੰਤ ਸਿੰਘ ਸਰ, ਡੱਲਾ ਰਾਜਪੂਤਾ ਤੋਂ ਸਰ। ਡੱਲਾ ਜੀ ਜੀ।
ਅੱਛਾ, ਤੇ ਉਹ ਜਿਹੜਾ ਜਸਵੰਤ ਸਿੰਘ ਆ, ਉਹ ਤੁਹਾਡਾ ਕਿੱਦਾਂ ਵਾਕਬ ਆ, ਕੀ ਕੰਮ ਕਰਦਾ ਉਹ?
ਸਰ ਉਹ ਮੇਰਾ ਬ੍ਰਦਰ ਰਾਜਗੀਰੀ ਦਾ ਮਿਸਤਰੀ ਦਾ ਕੰਮ ਕਰਦਾ ਸੀ, ਉਹ ਮਗਰ ਮਜ਼ਦੂਰੀ ਕਰਦਾ ਸੀ, ਮਿਹਨਤ ਕਰਦਾ ਸੀ, ਮਤਲਬ ਵੀ ਦਿਹਾੜੀ ਕਰਦਾ ਸੀ ਮਗਰ ਉਹ। ਸਰ ਉਹਨੂੰ ਇਹਨੂੰ ਚੰਗੀ ਤਰ੍ਹਾਂ ਜਾਣਦੀ ਸੀ ਸਰ। ਉਹਨਾਂ ਵੀਹ ਪੱਚੀ ਕਾਲਾਂ ਕਰਕੇ ਇਹਨੂੰ ਸੱਦ ਕੇ ਧੋਖੇ ਨਾਲ ਮਤਲਬ ਵੀ ਇਹਨਾਂ ਕਤਲ ਕੀਤਾ ਸਰ ਘਰ ਸੱਦ ਕੇ।
ਘਰ ਘਰ ਸੱਦਿਆ ਫੋਨ ਕਰਕੇ?
ਹਾਂ, ਘਰ ਸੱਦ, ਹਾਂ, ਫੋਨ ਕਰਕੇ ਘਰ ਸੱਦ ਕੇ ਮਤਲਬ ਇਹਨਾਂ ਧੋਖੇ ਨਾਲ ਉਹਦਾ ਕਤਲ ਕੀਤਾ ਹੋਇਆ ਸਰ।
ਤੇ ਤੇ ਤੁਹਾਡਾ ਕੀ ਖਦਸ਼ਾ ਆ ਵੀ ਕਿੰਨੇ ਕੁ ਬੰਦੇ ਹੋ ਸਕਦੇ ਆ ਉਹ ਕਤਲ 'ਚ?
ਸਰ ਉਹ ਕਤਲ ਦੇ ਵਿੱਚ ਸਰ ਸਾਨੂੰ ਸੂਚਿਤ ਮਿਲੀ ਹੈ ਵੀ ਸਰ ਨੌ ਬੰਦੇ ਆ, ਲੇਕਿਨ ਛੇ ਤੇ ਮਤਲਬ ਵੀ ਸ਼ੋਰਸ਼ ਹੋ ਗਿਆ ਨਾ ਵੀ ਛੇ ਘਰ ਦਾ ਘਰ ਜੀ, ਛੇ ਜੀ ਘਰ ਦਾ ਘਰ।
ਪਰ ਜਿਹੜਾ ਤੁਸੀਂ ਉਹ ਪਰਿਵਾਰ ਦੀ ਗੱਲ ਕਰਦੇ ਹੋ ਨਾ ਆਪਣਾ ਅ, ਦੂਸਰੇ ਦੀ, ਤੇ ਬਿੱਲੇ ਦਾ ਇਹ ਕਹਿਣਾ ਆ ਕਿ ਜਿੱਦਣ ਇਹ ਵਾਰਦਾਤ ਹੋਈ ਆ ਨਾ, ਤੇ ਉਦਣ ਮੈਂ ਇੱਥੇ ਮੌਜੂਦ ਹੀ ਨਹੀਂ ਸੀਗਾ, ਮੈਂ ਅਨੰਦਪੁਰ ਸੀਗਾ।
ਜੀ ਨਹੀਂ ਸਰ, ਇਹਦੀ ਫੋਨ ਫੋਨ ਲੋਕੇਸ਼ਨ ਕਢਾਈ ਜਾਵੇ ਸਰ। ਇਹ ਅਨੰਦਪੁਰ ਸਾਹਿਬ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਰਾਤ ਮਤਲਬ ਵੀ ਇਹਨਾਂ।
ਹਾਂਜੀ ਭਾਜੀ, ਅ, ਤੁਸੀਂ ਅੱਜ ਸੱਦਿਆ ਜਿਹੜਾ, ਇਹਦਾ ਕੀ ਮਕਸਦ ਕੀ ਆ, ਕੀ ਹੋਇਆ ਕੀ ਆ?
ਜੀ ਸਰ। ਸਰ ਜੋ ਮੇਰਾ ਬ੍ਰਦਰ ਸੀ ਅਮਰਜੀਤ ਸਿੰਘ, ਰਾਜਗਿਰੀ ਮਿਸਤਰੀ ਦਾ ਕੰਮ ਕਰਦਾ ਸੀ ਅਤੇ ਮਤਲਬ ਵੀ ਉਹਨੂੰ ਕਿਸੇ ਨੇ ਧੋਖੇ ਨਾਲ ਸੱਦ ਕੇ, ਜਸਵੰਤ ਸਿੰਘ ਨੇ ਧੋਖੇ ਨਾਲ ਸੱਦ ਕੇ ਉਹਨੇ ਘਰ ਉਹਦਾ ਕਤਲ ਕਰਤਾ ਸਰ।
ਅ- ਅੱਛਾ ਜੀ। ਤੇ ਜੇ ਜਸਵੰਤ ਸਿੰਘ ਨੇ ਘਰ ਸੱਦ ਕੇ ਕਤਲ ਕੀਤਾ, ਫਿਰ ਜਸਵੰਤ ਸਿੰਘ ਤੇਰੇ ਭ- ਤੁਹਾਡੇ ਭਰਾ ਦਾ ਵਾਕਬ ਹੋਊਗਾ?
ਜੀ ਸਰ, ਉਹਦੇ ਮਗਰ ਇਹ ਦਿਹਾੜੀਆਂ ਕਰਦਾ ਸੀ ਮਤਲਬ ਵੀ।
ਤੁਹਾਡੇ ਬ੍ਰਦਰ ਦੇ ਪਿੱਛੇ?
ਹਾਂ ਹਾਂਜੀ, ਦਿਹਾੜੀਆਂ ਕਰਦਾ ਸੀ, ਇੱਟਾਂ ਫੜਾਉਂਦਾ ਸੀ ਮਤਲਬ ਕਿ ਰਾਜਗਿਰੀ ਦੀ।
ਮਤਲਬ ਕਹਿ ਲਈਏ ਕਿ ਜਿਹੜਾ ਸੀਗਾ ਜਸਵੰਤ ਸਿੰਘ, ਇਹ ਮਤਲਬ ਅ, ਤੁਹਾਡੇ ਭਰਾ ਨਾਲ ਚੌਵੀ ਜ਼ਿਆਦਾ ਰਹਿੰਦਾ ਸੀਗਾ, ਉਹ ਮਿਸਤਰੀ ਸੀ, ਇਹ ਮਜ਼ਦੂਰ ਸੀ।
ਜੀ ਸਰ, ਇਹ ਸਰ ਦਿਹਾੜੀਆਂ ਕਰਦਾ ਸੀ ਮਗਰ ਸਰ ਇਹ।
ਅੱਛਾ, ਤਾਂ ਫਿਰ ਹੋਇਆ ਕੀ ਭਾਜੀ?
ਸਰ ਇਹਨਾਂ ਧੋਖੇ ਨਾਲ ਸੱਦ ਕੇ ਮਤਲਬ ਸਰ ਇਹਨਾਂ ਦੀ ਚੌਵੀ ਕਾਲਾਂ ਟਰੇਸ ਹੋਈਆਂ ਸਰ ਇਹਨਾਂ ਸਰ ਬ੍ਰਦਰ ਦੇ ਕਾਲ ਤੋਂ ਸਰ ਪੁਲਿਸ ਨੇ ਟਰੇਸ ਕੀਤਾ ਹੋਇਆ ਇਹਨਾਂ ਨੂੰ।
ਕਿਹਦੇ ਕਿਹੜੇ ਫੋਨ ਤੋਂ? ਤੀ ਜਿਹੜਾ ਟਰੇਸ ਤੁਸੀਂ ਕੀਤਾ ਆ, ਉਹ ਪ- ਉਹ ਜਿਹੜੇ ਤੁਹਾਨੂੰ ਆਈਆਂ ਚੌਵੀ ਕਾਲਾਂ, ਉਹ ਕਿਹਦੇ ਫੋਨ ਤੋਂ ਆਈਆਂ, ਕਿਹੜੇ ਨੰਬਰ ਤੋਂ, ਉਹ ਕਿਹਦਾ ਨੰਬਰ ਆ?
ਜੀ ਸਰ। ਇਸ ਸਰ ਉਹ ਸਰ ਜਸਵੰਤ ਸਿੰਘ ਦਾ ਨੰਬਰ ਸਰ ਉਹ।
ਅੱਛਾ
ਜੀ ਸਰ।
ਅੱਛਾ, ਤੇ ਹੁਣ ਭਾਜੀ ਫਿਰ ਜਦੋਂ ਕਾਫੀ ਸਮਾਂ ਹੋ ਗਿਆ, ਪ੍ਰਸ਼ਾਸਨ ਨੇ ਕੀ ਕੀਤਾ?
ਸਰ ਸਰ ਤਿੰਨ ਮਹੀਨੇ ਹੋ ਗਏ ਪ੍ਰਸ਼ਾਸਨ ਸਾਨੂੰ ਸਰ ਮਿੱਠੇ ਲਾਰੇ ਲਾਉਂਦਾ ਰਿਹਾ ਸਰ। ਉਹਨਾਂ ਸਰ ਸਾਡੀ ਮੰਨੀ ਨਹੀਂ ਪ੍ਰਸ਼ਾਸਨ ਨੇ ਸਰ, ਮਤਲਬ ਵੀ ਸਾਨੂੰ ਲਾਰੇ 'ਤੇ ਲਾਰਾ ਲਾਈ ਗਿਆ।
ਅੱਛਾ,
ਪਹਿਲੂ ਸਰ ਡੀ ਐਸ ਪੀ ਖੁਦ ਬਿਆਨ ਮੰਨ ਕੇ ਸਰ ਵੀ ਇੰਨੇ ਇੰਨੇ ਬੰਦੇ ਆ, ਇਹਨਾਂ ਨੇ ਕਤਲ ਕੀਤਾ ਹੋਇਆ, ਛੇ ਬੰਦੇ ਆ ਸਰ। ਅਤੇ ਲੇਕਿਨ ਹੁਣ ਡੀ ਐਸ ਪੀ ਪਾਉਂਦਾ ਨਹੀਂ ਪਿਆ ਸਰ, ਉਹ ਇੱਕੋ ਬੰਦੇ 'ਤੇ ਪਾਉਂਦਾ ਪਿਆ ਵੀ ਦੋ ਬੰਦੇ 'ਤੇ ਚਲਾਨ ਦਿਓ ਜੀ ਸਰ। ਸਾਨੂੰ ਵਾਰ-ਵਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਸੀਂ ਦੋ ਬੰਦਿਆਂ 'ਤੇ ਚਲਾਨ ਦਿਓ, ਜੇ ਅਗਰ ਜੇ ਤੁਸੀਂ ਨਹੀਂ ਚਲਾਨ ਦਿੰਦੇ ਤਾਂ ਉਹ ਮਤਲਬ ਵੀ ਉਹਨਾਂ ਨੂੰ ਰਿਹਾਸਤ ਕੀਤਾ ਜਾਏਗਾ, ਛੱਡ ਦਿੱਤਾ ਜਾਏ।
ਇਹ ਇਹ ਗੱਲ ਕਿਹਨੇ ਕਹੀ ਤੈਨੂੰ?
ਇਹ ਐਸ ਐਚ ਓ ਸਾਹਿਬ ਨੇ ਕਹੀ ਹੈ ਜੀ, ਹਮਾਲੀ ਉਪ ਭਗਤ ਐਸ ਐਚ ਓ ਸਾਹਿਬ ਆ, ਉਹਨਾਂ ਕਹੀ ਹੈ ਜੀ।
ਤੇ
ਨਾਲ ਕਿ ਐਸ ਐਸ I Karnail Singh ਨੇ ਕਹੀ ਹੈ ਸਰ।
ਅੱਛਾ
ਕੱਲ੍ਹ ਕਾਲ ਕੀਤੀ ਸੀ ਇਹਨਾਂ ਮੈਨੂੰ, ਬਾਰ-ਬਾਰ ਕਾਲ ਕਰੀ ਜਾਂਦੇ ਸੀ, ਜੇ ਅਗਰ ਜੇ ਤੁਸੀਂ ਨਹੀਂ ਤੁਸੀਂ ਮਤਲਬ ਵੀ ਚਲਾਨ 'ਤੇ ਸਾਈਨ ਕਰਦੇ ਤਾਂ ਉਹਨਾਂ ਦੋਨਾਂ ਨੇ ਛੁੱਟ ਜਾਣਾ ਜੀ।
ਅੱਛਾ ਜੀ, ਅੱਛਾ ਜੀ, ਅੱਛਾ, ਤੇ ਹੁਣ ਭਾਜੀ ਫਿਰ ਤੁਸੀਂ ਇਸ ਤੋਂ ਬਾਅਦ ਜਦੋਂ ਨਹੀਂ ਹੋਈ, ਮੇਰੇ ਖਿਆਲ ਤੁਸੀਂ ਐਸਐਸਪੀ ਤੱਕ ਪਹੁੰਚੇ, ਹਾਈ ਕੋਰਟ ਵੀ ਗਏ।
ਜੀ ਸਰ। ਜੀ ਸਰ ਜੀ, ਪਹੁੰਚੇ ਸਰ, ਪਹੁੰਚੇ। ਸਰ।
ਕਾਰਨ ਭਾਜੀ?
ਐਸਐਸਪੀ ਕੋਲ ਅਸੀਂ ਤਾਂ ਪਹੁੰਚੇ ਵੀ ਜੋ ਅਸੀਂ ਬੰਦੇ ਫੜਾਈ ਦੇ ਆ, ਮਤਲਬ ਵੀ ਜਿਹੜੇ ਕਾਤਲ ਫੜਾਈ ਦੇ ਆ, ਤੁਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਏ, ਸੀ ਸਟਾਫ ਖੜਿਆ ਜਾਏ ਤੇ ਵੀ ਇਹ ਦੋਸ਼ੀ ਆ ਤੇ ਇਹਨਾਂ ਨੂੰ ਇਹਨਾਂ ਤੇ ਪਰਚਾ ਕੀਤਾ ਜਾਵੇ, ਮਤਲਬ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਅੱਛਾ ਜੀ।
ਲੇਕਿਨ ਅਸੀਂ ਫੜਾ ਕੇ ਲੈ ਐਸਐਸਪੀ ਕੋਲ ਪਹੁੰਚਦੇ ਨਹੀਂ ਸੀ, ਪਿੱਛੇ ਛੱਡ ਦਿੰਦੇ ਸੀ। ਜੇ ਅਗਰ ਜੇ ਅਸੀਂ ਐਸਪੀਡੀ ਨੂੰ ਕਹਿੰਦੇ ਸੀ ਵੀ ਅਸੀਂ ਫੜਾ ਤੇ ਬੰਦੇ, ਉਹ ਕਹਿੰਦਾ ਤੁਸੀਂ ਘਰ ਚੱਲ ਜਾਓ, ਅਸੀਂ ਪੁੱਛਗਿੱਛ ਕਰਾਂਗੇ। ਲੇਕਿਨ ਸਾਡੇ ਘਰ ਆਉਣ ਤੋਂ ਪਹਿਲੋਂ ਪਤਾ ਲੱਗਦਾ ਸੀ ਵੀ ਉਹ ਤੇ ਛੱਡ ਵੀ ਦਿੱਤੇ।
ਤੇ ਉਹਦਾ ਨਾਨਕ ਸਿੰਘ ਦਾ ਉਹ ਕੀ ਤੁਸੀਂ ਕਹਿ ਰਹੇ ਹੋ?
ਨਾਨਕ ਸਿੰਘ ਦਾ ਸਰ ਇਹ ਹੈ ਵੀ ਕਿ ਉਹ ਡੀਐਸਪੀ ਨੇ ਖੁਦ ਮੰਨਿਆ ਹੋਇਆ ਜੀ ਵੀ ਇਹ ਟ- ਇਹਨੇ ਵੀ ਟੋਕਾ ਫੜਿਆ ਸੀ ਨਾਲ, ਮਤਲਬ ਵੀ ਇਹਨਾਂ ਤੇਜ਼ ਹਥਿਆਰਾਂ ਨਾਲ ਉਹਦਾ ਕਤਲ ਕੀਤਾ ਜੀ।
ਉਹਦੀ ਉਹਦੀ ਗ੍ਰਿਫਤਾਰੀ ਨਹੀਂ ਹੋਈ?
ਹਾਂਜੀ, ਉਹਦੀ ਗ੍ਰਿਫਤਾਰੀ ਨਹੀਂ ਹੋਈ। ਤਿੰਨ ਦਿਨ ਨਾਨਕ ਸਿੰਘ ਪੁਲਿਸ ਦੀ ਹਿਰਾਸਤ ਦੇ ਵਿੱਚ ਰਹਿ ਕੇ ਤਿੰਨ ਦਿਨ ਗ੍ਰਿਫਤਾਰ ਗ੍ਰਿਫਤਾਰੀ ਕਰਕੇ ਮਤਲਬ ਵੀ ਉਹਨਾਂ ਛੱਡ ਕੇ ਛੱਡਤਾ ਹੋਇਆ ਜੀ ਡੀਐਸਪੀ ਸਾਹਿਬ ਨੇ ਸਰ।
ਮਤਲਬ ਗ੍ਰਿਫਤਾਰੀ ਹੋਈ ਨਾ ਫਿਰ? ਕਦੋਂ ਛੱਡਤਾ?
ਉਦੋਂ ਮਤਲਬ ਇਹ ਅਠਾਈ ਤਰੀਕ ਤੇ ਸਰ ਉਹਨੂੰ ਫੜਿਆ ਹੋਇਆ ਸੀ ਇਹਨਾਂ, ਅਠਾਈ ਤਰੀਕ ਦੇ ਅੰਦਰ ਅੰਦਰ ਹੀ ਉਹਨੂੰ ਛੱਡਤਾ ਹੋਇਆ ਉਹਨੂੰ।
ਤੇ ਇੱਕੋ ਦਿਨ 'ਚ ਹੀ?
ਨਹੀਂ ਨਹੀਂ, ਤਿੰਨ ਦਿਨ ਅੰਦਰ ਰੱਖਿਆ ਸਰ।
ਅੱਛਾ ਜੀ,
ਤਿੰਨ ਦਿਨ ਰੱਖ ਕੇ ਥਾਣੇ ਇਹਨਾਂ ਛੱਡਤਾ ਹੋਇਆ ਸਰ ਉਹਨੂੰ।
ਠੀਕ ਹੈ ਜੀ।
ਜੀ ਸਰ।
ਤੇ ਭਾਜੀ ਉਹਦੀ ਤੁਸੀਂ ਪਰਸੋਂ ਦੀ ਗੱਲ ਕਹਿ ਰਹੇ ਸੀਗੇ ਇੱਕ,
ਜੀ ਸਰ, ਪਰਸ ਸਰ ਮਤਲਬ ਵੀ ਦੇਖੋ ਜੀ, ਪਰਸ ਦੇ ਵਿੱਚ ਚਾਲੀ ਹਜ਼ਾਰ ਰੁਪਇਆ ਸੀ ਵੀ ਸਰ।
ਉਹ ਕਾਹਦੇ ਲਈ ਕਿੱਥੋਂ ਆਇਆ ਚਲੀ ਯਾਰ
ਚਾਲੀ ਹਜ਼ਾਰ ਰੁਪਇਆ ਨਾਲ ਸਰ ਰੀਪਰ ਦਾ ਸੀਜ਼ਨ ਲਾਉਣ ਜਾਣਾ ਸੀ ਬ੍ਰਦਰ ਨੇ।
ਤੁਹਾਡੇ ਬ੍ਰਦਰ ਨੇ?
ਹਾਂ ਬ੍ਰਦਰ ਸਰ, ਉਹ ਡਰਾਈਵਰ ਸੀ ਹੈਗਾ ਸੀ ਉਹ, ਮਤਲਬ ਵੀ ਹਰ ਇੱਕ ਚੀਜ਼ ਚਲਾ ਲੈਂਦਾ ਸੀ। ਰੀਪਰ ਚਲਾਉਣ ਜਾਣਾ ਸੀ ਉਹਨਾਂ, ਤਿੰਨਾਂ ਜਣਿਆਂ ਜਾਣਾ ਸੀ।
ਅੱਛਾ,
ਚਾਲੀ ਹਜ਼ਾਰ ਰੁਪਈਆ ਰਾਜ ਸਿੰਘ ਪਿੰਡੀ ਸੈਦਾਂ ਤੋਂ ਉਹਨਾਂ ਦਿੱਤਾ ਸੀ ਉਹਨੂੰ।
ਮਤਲਬ ਅਸੀਂ ਪੁੱਛੀਏ ਤਾਂ ਕਹਿਣਗੇ।
ਹਾਂਜੀ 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 ਜੀ ਸਰ, ਕਹਿਣਗੇ ਸਰ, ਮਤਲਬ ਵੀ ਸਰ ਉਹਨੇ ਚਾਲੀ ਹਜ਼ਾਰ ਰੁਪਇਆ ਉਹਨੂੰ ਦਿੱਤਾ ਸੀ ਉਹਨੂੰ।
ਠੀਕ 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 ਹੈ, ਠੀਕ ਹੈ,
ਜੀ ਸਰ। ਜਿਸ ਦਿਨ ਪੂਰਾ ਹੋਇਆ ਉਸ ਦਿਨ ਹੀ ਲੈ ਕੇ ਗਿਆ, ਕਿਉਂਕਿ ਉਹ ਕਾਲ ਡਿਟੇਲਾਂ ਵੀ ਕਢਾਈਆਂ, ਉਹਦੇ ਰਾਜ ਦੀਆਂ ਆਉਂਦੀਆਂ ਪਈਆਂ ਜੇ ਜੀ ਵੀ ਆਹ ਦੇਖੋ, ਅਸੀਂ ਪੁਲਿਸ ਨੂੰ ਵੀ ਕਿਹਾ ਵੀ ਦੇਖੋ ਵੀ ਰਾਜ ਸਿੰਘ ਤੂੰ ਚਾਲੀ ਹਜ਼ਾਰ ਰੁਪਇਆ ਲੈ ਕੇ ਗਿਆ, ਤੁਸੀਂ ਦੇਖੋ ਕਾਲ ਡਿਟੇਲ ਦੇਖੋ ਤੁਸੀਂ ਉਹਦੀ।
ਠੀਕ ਹੈ।
ਜੀ ਸਰ।
ਹਾਂਜੀ ਭਾਜੀ, ਹੁਣ ਕੀ ਕਹਿਣਾ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਮਤਲਬ ਵੀ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਉਹਦਾ ਆਧਾਰ ਕਾਰਡ ਮਿਲ ਸਕਦਾ, ਉਹਦੇ ਪਰਸ 'ਚ ਹੀ ਸੀ ਨਾ ਅਸਕਰ ਆਧਾਰ ਕਾਰਡ, ਤੇ ਆਧਾਰ ਕਾਰਡ ਇਹਨਾਂ ਇਕੱਲਾ ਆਧਾਰ ਕਾਰਡ ਦਿੱਤਾ ਤੇ ਮਤਲਬ ਪੈਸੇ ਸਾਡੇ ਕਿਉਂ ਨਹੀਂ ਵਾਪਸ ਦਿੱਤੇ ਇਹਨਾਂ?
ਉੱਚੀ ਬੋਲੋ ਜੀ, ਉੱਚੀ।
ਮਤਲਬ ਵੀ ਅਸੀਂ ਬਾਰ-ਬਾਰ ਇਹ ਐਸ ਐਸ ਸਾਹਿਬ ਨੂੰ ਕਹਿੰਦੇ ਰਹੇ ਵੀ ਸਾਡੇ ਪੈਸੇ, ਸਾਡਾ ਆਧਾਰ ਕਾਰਡ ਕਿੱਥੇ ਆ, ਉਹ ਪਰਸ ਕਿੱਥੇ ਆ। ਸਾਨੂੰ ਇਕੱਲਾ ਹੀ ਆਧਾਰ ਕਾਰਡ ਮਿਲਿਆ ਸਾਨੂੰ।
ਅੱਛਾ,
ਅਸੀਂ ਐਸ ਆਈ ਨੂੰ ਪੁੱਛਣਾ ਚਾਹੁੰਦੇ ਹਾਂ, ਤੁਹਾਨੂੰ ਆਧਾਰ ਕਾਰਡ ਕਿੱਥੋਂ ਮਿਲਿਆ ਜੀ ਇਹ ਤੁਹਾਨੂੰ?
ਇਹ ਆਧਾਰ ਕਾਰਡ ਤੁਹਾਨੂੰ ਕਿਹਨੇ ਮੋੜਿਆ?
ਇਹ ਇਹ ਐਸ ਆਈ ਕਰਨੈਲ ਸਿੰਘ ਨੇ ਮੋੜਿਆ ਸਾਨੂੰ।
ਅੱਛਾ, ਠੀਕ ਹੈ।
ਹਾਂਜੀ ਜੀ।
ਤੇ ਹਾਂਜੀ ਮਾਤਾ ਜੀ, ਐਂਡ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੋ ਹੀ ਮੰਗ ਕਰਨੇ ਆ ਵੀ ਸਾਡੇ ਪੁੱਤ ਦਾ ਮੁੱਲ ਪੈਣਾ ਚਾਹੀਦਾ, ਸਾਡੇ ਪੁੱਤ ਦਾ ਕਦਰ ਪੈਣਾ ਚਾਹੀਦਾ।
ਉੱਚੀ ਬੋਲੋ ਮਾਤਾ ਜੀ, ਉੱਚੀ ਉੱਚੀ। ਜੀ।
ਮੇਰਾ ਪੁੱਤ ਘਰੋਂ ਖੜ ਕੇ ਇਹਨਾਂ ਵੱਢਿਆ, ਇਹਨਾਂ ਫੋਨ ਕੀਤੇ ਨੇ, ਇਹਨਾਂ ਫੋਨ ਕਰ ਕਰਕੇ ਇਹਨਾਂ ਮੇਰੇ ਪੁੱਤ ਨੂੰ ਸੱਦਿਆ।
ਠੀਕ ਹੈ ਜੀ।
ਮੇਰਾ ਪੁੱਤ ਘਰ ਦਾ ਮੋਢੀ ਸੀ, ਮੇਰਾ ਪੁੱਤ ਘਰ ਦਾ ਮੋਢੀ ਸੀ।
ਜੀ।
ਉਹਨਾਂ ਦਾ ਡੈਡੀ ਨਹੀਂ ਪੂਰਾ ਹੋ ਗਿਆ, ਸਾਲ ਹੋ ਗਿਆ, ਸਾਲ 'ਚ ਦੋਵੇਂ ਪਿਓ ਪੁੱਤ ਚਲੇ ਗਏ। ਘਰ ਮੇਰਾ ਵਿਹਲਾ ਹੋ ਗਿਆ।
ਠੀਕ ਹੈ,
ਇਹ ਮੇਰੇ ਪੁੱਤ ਦਾ ਮੁੱਲ ਪੈਣਾ ਚਾਹੀਦਾ, ਉਹਨਾਂ ਦਾ ਵਿਹਲਾ ਹੋਣਾ ਚਾਹੀਦਾ।
ਠੀਕ ਠੀਕ
ਨਾਨਕ ਮਾਰ ਕੇ ਫਿਰ ਗਿਆ ਏ, ਨਾਨਕ ਮਾਰ ਕੇ ਆਇਆ ਇੱਥੇ ਦੂਜਾ ਬਿੱਲਾ, ਬਿੱਲਾ ਮਾਰ ਕੇ ਤਲਵੰਡੀ ਆਇਆ, ਇਧਰੋਂ ਹੀ ਦੋ ਜਣੇ ਮੋਟਰਸਾਈਕਲ ਤੇ ਗਏ ਨੇ, ਉਧਰੋਂ ਤਿੰਨ ਬਠ- ਤਿੰਨ ਜਣੇ ਆਏ ਨੇ।
ਠੀਕ ਹੈ।
ਮੇਰੀ ਧੀ ਉੱਥੇ ਹੀ ਲੇਟਣ ਲੱਗ ਪਈ ਵੀ ਮੇਰੇ ਵੀਰ ਨੂੰ ਵੱਢ ਕੇ ਆਏ ਨੇ।
ਠੀਕ ਹੈ, ਚਲੋ ਜੀ, ਜਿੰਨੀ ਕੋਸ਼ਿਸ਼ ਹੋ ਸਕਦੀ ਅਸੀਂ ਕਰਾਂਗੇ ਇਨਸਾਫ ਲੈਣ ਵਾਸਤੇ।
ਹਾਂ,
ਸਾਨੂੰ ਜਿੱਥੇ ਤੱਕ ਪਹੁੰਚਣਾ ਪਿਆ ਅਸੀਂ ਪਹੁੰਚਾਂਗੇ।
ਅਸੀਂ ਪਹੁੰਚਾਂਗੇ, ਅਸੀਂ ਪਹੁੰਚਾਂਗੇ,
ਸਾਨੂੰ ਅਸੀਂ ਦਿਹਾੜੀਆਂ ਕਰ ਕਰਕੇ ਡੀਐਸਪੀ, ਚਲੋ ਇਹ ਪ੍ਰਸ਼ਾਸਨ ਤਨਖਾਹ ਲੈਂਦਾ, ਅਸੀਂ ਤਨਖਾਹ ਨਹੀਂ ਲੈਂਦੇ। ਅਸੀਂ ਦਿਹਾੜੀਆਂ ਕਰ ਕਰ ਜਿੱਥੋਂ ਤੱਕ ਸਾਡੇ ਤੋਂ ਪਹੁੰਚਿਆ, ਅਸੀਂ ਪੂਰੀ ਆਪਣੇ ਬ੍ਰਦਰ ਦੇ ਪੂਰਾ ਮੁੱਲ ਪਾਵਾਂਗੇ।
ਅਸੀਂ ਬਹਿਣਾ ਨਹੀਂ ਗਾ,
ਅਸੀਂ ਬਹਿਣਾ ਨਹੀਂ, ਅਸੀਂ
ਅਸੀਂ ਇਨਸਾਫ
ਅਸੀਂ
ਇਨਸਾਫ ਲਾਂਗੇ।
ਇਨਸਾਫ ਲੈਣਾ।
ਬਹਿਣਾ ਨਹੀਂ, ਅਸੀਂ ਇਨਸਾਫ ਲੈਣਾ ਹਾਂ, ਬਹਿਣਾ ਨਹੀਂ ਗਾ।
ਅਸੀਂ ਜੀ ਅਸੀਂ ਬੈਠਣਾ ਨਹੀਂ।
ਧੰਨਵਾਦ ਜੀ। ਤੇ ਮੈਂ ਥੋੜ੍ਹਾ ਜਿਹਾ ਦਿਖਾਉਣਾ ਚਾਹਾਂਗਾ, ਬੜੇ ਸਾਈਡ ਤੇ ਹੋਇਓ, ਕਿ ਆਹ ਉਸ ਵੀਰ ਦਾ ਘਰ ਆ ਜਿਹੜਾ ਮਿਸਤਰੀ ਸੀਗਾ, ਰਾਜ ਮਿਸਤਰੀ, ਤੇ ਮਤਲਬ ਪਰਿਵਾਰ ਦਾ ਸਾਰਾ ਜ਼ਿੰਮੇਵਾਰੀ ਉੱਤੇ ਸੀਗੀ। ਤੇ ਅੱਗੇ ਪ੍ਰਸ਼ਾਸਨ ਜੋ ਨਲਾਇਕੀ ਆ, ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਉਠਾਉਣ ਦੀ ਕੋਸ਼ਿਸ਼ ਕਰਦੇ ਆ ਸੁੱਤੇ ਨੂੰ।
ਗਰੀਬੀ ਬਹੁਤ ਜ਼ਿਆਦਾ ਸੀ।
ਧੰਨਵਾਦ ਜੀ। ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਹੁਣ ਆਪਾਂ ਗੱਲ ਕਰਾਂਗੇ ਜੀ ਸਾਡੇ ਮਾਣਯੋਗ ਡਿਪਟੀ ਸਾਹਿਬ ਰਾਜਕੁਮਾਰ ਜੀ ਨਾਲਾ। ਸਰ, ਤੁਹਾਡੇ ਕੋਲੇ ਇੱਕ ਮੁਕੱਦਮਾ ਨੰਬਰ ਚੱਲ ਰਿਹਾ ਜੀ ਜ਼ੀਰੋ ਜ਼ੀਰੋ ਪੰਤਾਲੀ ਜੀ, ਉਹਦੇ ਵਿੱਚ ਇੱਕ ਮਰਡਰ ਹੋਇਆ, ਤਿੰਨ ਸੌ ਛੇ ਦਾ, ਤਿੰਨ ਸੌ ਦੋ ਦੀ ਐਫ ਆਈ ਆਰ ਵੀ ਦਰਜ ਹੋਈ ਹੈ, ਇੱਕ ਚੌਂਤੀ ਧਾਰਾ ਵੀ ਲੱਗੀ ਹੋਈ ਆ, ਉਹ 'ਚ ਇੱਕ ਦੋ ਬੰਦੇ ਅਰੈਸਟ ਵੀ ਹੋਏ ਆ। ਤੇ ਸਰ, ਦੂਸਰੇ ਪੀੜਤ ਪਰਿਵਾਰ ਦਾ ਕਹਿਣਾ ਹੈ ਜੀ ਕਿ ਪ- ਪੁਲਿਸ ਜਿਹੜਾ ਤੀਸਰਾ ਬੰਦਾ ਆ ਨਾ ਨਾਨਕ ਸਿੰਘ, ਉਹਨੂੰ ਕਸਟਡੀ 'ਚ ਰੱਖ ਕੇ ਨਾ ਛੱਡਤਾ ਆ। ਇੱਕ ਸਾਡਾ ਬਟੂਏ 'ਚ ਤੀਹ ਚਾਲੀ ਹਜ਼ਾਰ ਰੁਪਈਆ ਸੀਗਾ। ਤੇ ਇਸ ਸੰਬੰਧੀ ਸਰ ਤੁਸੀਂ ਥੋੜ੍ਹੀ ਜਾਣਕਾਰੀ ਦਿਓ ਸਾਨੂੰ।
ਉਸ ਮੁਕੱਦਮੇ ਦੇ ਵਿੱਚ ਮੌਕੇ ਦੇ ਉੱਤੇ ਜਦੋਂ ਜਾ ਕੇ ਦੇਖਿਆ, ਬਲਾਈਂਡ ਮਰਡਰ ਸੀ ਇਹ।
ਜੀ।
ਉਹਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਆ ਖੇਤਾਂ ਦੇ ਵਿੱਚ ਪਈ ਸੀ।
ਜੀ।
ਉਸ ਟਾਈਮ ਦੇ ਉੱਤੇ ਸਾਨੂੰ ਪਬਲਿਕ ਨੇ ਇਨਫੋਰਮ ਕੀਤਾ। ਜਦੋਂ ਅਸੀਂ ਮੌਕੇ 'ਤੇ ਗਏ ਹਾਂ, ਸਾਨੂੰ ਉਹਦੀ ਜੇਬ 'ਚੋਂ ਕੁਛ ਵੀ ਕੈਸ਼ ਵਗੈਰਾ ਨਹੀਂ ਰਿਕਵਰ ਹੋਇਆ।
ਜੀ।
ਠੀਕ ਹੈ। ਜਿਹੜੇ ਇਹਦੇ ਵਿੱਚ ਮੁਲਜ਼ਮ ਸੀ ਇਹ ਦੋਨੇ ਹੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਪਾ ਕੇ ਜੇਲ੍ਹ 'ਚ ਭੇਜਤੇ ਆ। ਲੇਕਿਨ ਪੀੜਤ ਪਰਿਵਾਰ ਹੋਰ ਵੀ ਜਿਹੜੇ ਫੈਮਿਲੀ ਮੈਂਬਰ ਆ, ਉਹਨਾਂ ਦੇ ਵੀ ਨਾਲ ਸ਼ੱਕ ਕਰਦੇ ਵੀ ਇਹਨਾਂ ਦੀ ਵੀ ਇਨਵੋਲਵਮੈਂਟ ਨਾਲ ਆ। ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ, ਇਨੋਸੈਂਟ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਆ ਛੱਡਤਾ ਸੀ ਆ।
ਤੇ ਹਥਿਆਰ ਸਰ ਬਿਲਕੁਲ ਇੱਕ ਹੀ ਸੀਗਾ? ਕਿਉਂਕਿ ਇਹ ਕਹਿੰਦੇ ਜੀ ਚਾਰ ਹਥਿਆਰ ਸੀਗੇ।
ਹਥਿਆਰ ਨਹੀਂ ਨਹੀਂ ਇੱਕ ਹਥਿਆਰ ਸੀ ਆ, ਉਹ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਤਾ ਅਸੀਂ, ਉਹਦੀ ਰਿਪੋਰਟ ਆ ਜਾਏਗੀ।
ਠੀਕ ਹੈ ਜੀ। ਤੇ ਸਰ ਇਹਨਾਂ ਨੇ ਇਹ ਆਖਰੀ ਸਵਾਲ ਮੇਰਾ ਤੁਹਾਨੂੰ ਕਿ ਸਰ ਇਹ ਪੀੜਤ ਪਰਿਵਾਰ ਕਹਿੰਦਾ ਕਿ ਭਾਜੀ ਮਤਲਬ ਇਹ ਜਿਹੜੇ ਆ ਨਾ ਬਿੱਲਾ ਜਿਹੜਾ ਉਹ ਉਹਦੇ ਅ, ਬਾਬੇ ਦਾ ਜਿਹੜਾ ਮਰਿਆ ਮ੍ਰਿਤਕ ਹੋਇਆ, ਉਹਦਾ ਭਰਾ ਜਿਹੜਾ ਸੀਗਾ, ਉਹ ਸਾਰੇ ਦੇ ਸਾਰੇ ਇੱਥੇ ਮੌਜੂਦ ਸੀਗੇ ਤੇ ਉਹ ਬ- ਅਨੰਦਪੁਰ ਬਾਅਦ 'ਚ ਗਏ ਆ ਜੀ, ਇਹ ਵਾਰਦਾਤ ਨੂੰ ਅੰਜਾਮ ਦੇ ਕੇ। ਤੇ ਮੈਂ ਹੁਣ ਕਿਹਾ ਜੀ ਕਿ ਫਿਰ ਡਿਪਟੀ ਸਾਹਿਬ ਨੂੰ ਤੁਸੀਂ ਜਾ ਕੇ ਬੇਨਤੀ ਕਰੋ ਕਿ ਭਾਜੀ ਪੋਸਟਮਾਰਟਮ ਰਿਪੋਰਟ ਦਾ ਔਰ ਉਹਦੀ ਫੋਨ ਕਾਲ ਟਰੇਸ ਕਰਾ ਲਓ।
ਉਹਦੇ ਵਿੱਚ ਅਸੀਂ ਇਨਕੁਆਇਰੀ ਕਰ ਚੁੱਕੇ ਹਾਂ। ਇਹ ਪਰਿਵਾਰ ਜਿਹੜਾ ਹੈਗਾ, ਮਦਈ ਫੈਮਿਲੀ ਜਿਹੜੀ ਆ, ਹਾਈ ਕੋਰਟ ਦੇ ਵਿੱਚ ਵੀ ਚਲ ਗਏ। ਉਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਹੈ ਕਿ ਇੱਕ ਐਸ ਪੀ ਸਾਹਿਬ ਜਿਹੜੇ ਆ ਇਸ ਕੇਸ ਦੀ ਸੁਪਰਵਿਜ਼ਨ ਕਰਨ ਅਤੇ ਇਨਵੈਸਟੀਗੇਸ਼ਨ ਕਰਨ। ਉਹਦੇ 'ਚ ਐਸ ਪੀ ਸਾਹਿਬ ਨੂੰ ਐਸ ਪੀ ਡੀ ਸਾਹਿਬ ਦੀ ਡਿਊਟੀ ਲਾਤੀ ਆ ਸਾਹਿਬ ਨੇ। ਇਸ ਕਰਕੇ ਹੁਣ ਮੈਨੂੰ ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਸ਼ੱਕ ਆ ਕਿ ਡੀ ਐਸ ਪੀ ਸਾਹਿਬ ਸਾਨੂੰ ਥ੍ਰੈਟ ਕਰ ਰਹੇ ਆ ਜਾਂ ਸਹੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ।
ਹਾਂਜੀ, ਉਹ ਥੋੜ੍ਹਾ ਬਹੁਤਾ ਦੱਸਿਆ ਜੀ ਉਹਦੇ ਨਾਲ ਇਸ ਬਾਰੇ।
ਤੇ ਉਸ ਕਰਕੇ ਮੈਨੂੰ ਹੁਣ ਇਹ ਕੇਸ ਮੇਰੇ ਕੋਲ ਨਹੀਂ ਹੈ, ਐਸਪੀਡੀ ਸਾਹਿਬ ਸਿੱਧੀ ਉਹਦੇ 'ਚ ਕਰ ਰਹੇ ਆ ਸੁਪਰਵਿਜ਼ਨ।
ਯਾਨੀ ਤੁਹਾਡਾ ਕਹਿਣ ਤੋਂ ਬਾਅਦ ਅਗਲੀ ਜਾਣਕਾਰੀ ਵਾਸਤੇ ਅਸੀਂ ਮਾਣਯੋਗ ਐਸਪੀਡੀ ਸਾਹਿਬ ਨੂੰ ਮਿਲੀਏ।
ਨਹੀਂ, ਲੋੜ ਹੀ ਨਹੀਂ ਆ ਉਹਦੇ ਵਿੱਚ। ਸਾਡਾ ਜਿਹੜੀ ਆ ਤਫਤੀਸ਼ ਜਿਹੜੀ ਆ ਕੰਪਲੀਟ ਹੋ ਚੁੱਕੀ ਆ।
ਠੀਕ।
ਫਰਦਰ ਉਹਨਾਂ ਨੂੰ ਜਿਹੜੇ ਸ਼ੱਕ ਆ ਤੇ ਉਹਦੇ ਕਰਕੇ ਜਿਹੜੀ ਆ ਇਹਦੀ ਸੁਪਰਵਿਜ਼ਨ ਜਿਹੜੀ ਆ ਐਸਪੀਡੀ ਸਾਹਿਬ ਨੂੰ ਦੇ ਦਿੱਤੀ ਹੈ ਜੀ।
ਠੀਕ ਹੈ ਜੀ, ਧੰਨਵਾਦ ਸਰ, ਬਹੁਤ ਮਿਹਰਬਾਨੀ।